ਅੱਜ ਵਕਤ ਪੈ ਗਿਆ ਮਾਂ ਗੁਜਰੀ ਦੇ ਉੱਤੇ, ਪਰ ਸਿਰ ਦੇ ਨਾਲ ਨਿਭਾ ਰਹੀ ਹੈ। ਇੱਕ ਅਸਮਾਨੀ ਬਿਜਲੀ ਡਿੱਗੀ, ਉਹ ਜਿਹੜਾ ਆਸ਼ਿਆਨਾ ਸੀ ਨਾ ਚਾਰ ਤਿਣਕਿਆਂ ਦਾ, ਇੱਕ ਪਲ ਦੇ ਵਿੱਚ ਕੁਦਰਤ ਨੇ ਸਾੜ ਕੇ ਸੁਆਹ ਕਰ ਦਿੱਤਾ। ਸਿਰ ਤੋਂ ਛੱਤ ਫੇਰ ਉੱਡ ਗਈ। ਮਾਂ ਗੁਜਰੀ ਤੁਰੀ ਜਾਂਦੀ ਆ। ਇੰਨੇ ਚਿਰ ਨੂੰ ਗੰਗੂ ਬ੍ਰਾਹਮਣ, ਜਿਹਦੇ ਮੂੰਹ ਦੇ ਉੱਤੇ ਮਾਤਾ ਦੇ ਮੋਟੇ-ਮੋਟੇ ਦਾਗ ਸਨ, ਇਹ ਖੱਚਰ ਲੈ ਕੇ ਇੱਧਰ ਨੂੰ ਆ ਰਿਹਾ। ਇਹਨੂੰ ਪਤਾ ਸੀ ਕੁਝ ਨਾ ਕੁਝ ਤੇ ਲੱਭੇਗਾ ਨਾ ਇੱਧਰੋਂ। ਅਸਲ ਵਿੱਚ ਸੀ ਚਿੱਤ ਨੂੰ ਹਾਰ ਬੈਠਾ ਵਿੱਚ ਛੱਟ ਦੇ ਦੇਖ ਕੇ ਮਾਲ ਗੰਗੂ ਤੀਰ ਪੁੱਤ ਸੀ ਭਾਵੇਂ ਬ੍ਰਾਹਮਣਾਂ ਦਾ, ਐ ਪਰ ਨਿਕਲਿਆ ਬੜਾ ਚੰਡਾਲ ਗੰਗੂ, ਲੈ ਕੇ ਚਲਾ ਗਿਆ ਆਪਣੇ ਘਰ।
ਜੀ,
ਗੱਲ ਅੱਗੇ ਕਰਾਂ। ਰਾਤ ਨੂੰ ਵੇਖ ਕੇ ਮੋਹਰਾਂ ਤੇ ਦਿਲ ਲਲਚਾ ਗਿਆ, ਚੋਰੀ ਕਰ ਲਈ। ਮਾਂ ਕਹਿੰਦੀ, ਵੇ ਗੰਗਿਆ, ਚੰਗਾ ਹੋਇਆ ਮਾਇਆ ਸਾਂਭ ਲਈ, ਤੇਰੇ ਤੇ ਮੇਰੇ ਔਖੇ ਸਮੇਂ ਕੰਮ ਆਵੇਗੀ। ਪਰ ਪੁੱਤਰਾ, ਜੇ ਤੂੰ ਲੈਣੀਆਂ ਸੀ ਮੈਨੂੰ ਦੱਸ ਕੇ ਲੈ ਲੈਂਦਾ, ਪਰ ਚੋਰੀ ਕੱਖ ਦੀ ਵੀ ਏ ਤੇ ਚੋਰੀ ਲੱਖ ਦੀ ਵੀ। ਅੱਗ ਭਬੂਲਾ ਹੋ ਗਿਆ, ਕਹਿੰਦਾ, ਮਾਂ, ਮੈਂ ਆਪਣੇ ਘਰ 'ਚ ਪਨਾਹ ਦਿੱਤੀ, ਤੁਸੀਂ ਸਰਕਾਰ ਦੇ ਬਾਗੀ। ਇਹ ਖਿਤਾਬ ਸਾਨੂੰ ਅੱਜ ਨਹੀਂ ਮਿਲਿਆ, ਬਹੁਤ ਸਮਾਂ ਪਹਿਲਾਂ ਮਿਲ ਗਿਆ ਸੀ ਬਾਗੀ ਅੱਜ ਸਾਨੂੰ ਬਾਗੀ ਦੀ ਥਾਂ ਅੱਤਵਾਦੀ ਕਹਿੰਦੇ ਨੇ।
ਜੀ।
ਕਹਿੰਦੇ ਤੁਸੀਂ ਸਰਕਾਰਾਂ ਦੇ ਬਾਗੀ, ਤੁਹਾਨੂੰ ਘਰ 'ਚ ਦਿੱਤੀ ਹੈ ਪਨਾਹ, ਮੈਂ ਹੁਣੇ ਜਾ ਕੇ ਮੋਰਿੰਡੇ ਥਾਣੇ ਖਬਰ ਦਿੰਨਾ ਤੇ ਤੁਹਾਨੂੰ ਗ੍ਰਿਫਤਾਰ ਕਰਵਾ ਦੇਣਾ। ਮਾਂ ਨੇ ਆਖਿਆ, ਨਾ ਵੇ ਪੁੱਤ, ਮਾਇਆ ਪਿੱਛੇ ਆ ਦੋ ਹੀ ਰਹਿ ਗਏ ਨੇ, ਦੋ ਪਤਾ ਨਹੀਂ ਕਿੱਧਰ ਚਲੇ ਗਏ। ਪੁੱਤਰਾ, ਵੇਖੀ ਪਾਪੀਆ, ਨਮਕ ਹਰਾਮੀਆਂ, ਕਹਿਰ ਨਾ ਗੁਜ਼ਾਰ ਦਈਂ ਮੇਰੇ ਮਾਸੂਮ ਬੱਚਿਆਂ ਦੇ ਉੱਤੇ, ਬਹੁਤ ਛੋਟੇ ਨੇ।
ਜੀ,
ਗੰਗੂ ਬਰਾਬਰ ਨਾ ਟਲਿਆ, ਬੱਚੇ ਗ੍ਰਿਫਤਾਰ ਕਰਵਾ ਦਿੱਤੇ। ਬੱਚਿਆਂ ਨੂੰ ਲਿਆਂਦਾ ਗਿਆ, ਮੋਰਿੰਡੇ ਤੋਂ ਸਰਹੰਦ ਪਹੁੰਚਾਏ ਗਏ। ਰਸਤੇ ਤੇ ਗੁਲੇਲਾਂ ਮਾਰੀਆਂ ਗਈਆਂ। ਤੁਹਾਨੂੰ ਇਹ ਗੱਲ ਕਹਿ ਜਾਵਾਂ ਤੁਹਾਡੀ ਖਿਦਮਤ ਵਿੱਚ, ਬੱਚਿਆਂ ਨੂੰ ਰੱਥਾਂ ਤੇ ਕਈ ਵਿਦਵਾਨ ਕਹਿੰਦੇ ਬਿਠਾ ਕੇ ਲਗਾਏ, ਨਹੀਂ, ਬਿਲਕੁਲ ਗਲਤ ਹੈ। ਸਰਕਾਰ ਦੇ ਬਾਗੀ ਪੁਰਾਤਨ ਗ੍ਰੰਥਾਂ 'ਚ ਲਿਖਿਆ, ਇਹਨਾਂ ਦੋਵਾਂ ਬੱਚਿਆਂ ਵਾਸਤੇ ਜਦੋਂ ਗ੍ਰਿਫਤਾਰ ਕਰਦੇ ਲੱਗੇ ਤੇ ਮਾਂ ਕਹਿੰਦੀ, ਮੇਰੇ ਪੁੱਤ ਗ੍ਰਿਫਤਾਰ ਕੀਤੇ? ਉਹ ਕਹਿੰਦੇ ਹਾਂ। ਕੀ ਜ਼ੁਲਮ ਆ? ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਬਾਗੀ ਆ, ਗੁਰੂ ਗੋਬਿੰਦ ਸਿੰਘ ਸਰਕਾਰ ਨੂੰ ਲੋੜੀਂਦਾ ਹੈ, ਗੁਰੂ ਗੋਬਿੰਦ ਸਿੰਘ ਹਾਜ਼ਰ ਹੋ ਜੇ ਅਸੀਂ ਲਾਲ ਛੱਡ ਦਾਂਗੇ। ਗ੍ਰਿਫਤਾਰ ਬਾਗੀ ਦੇ ਪੁੱਤ ਬਾਗੀ ਗ੍ਰਿਫਤਾਰ ਕੀਤੇ। ਕਹਿੰਦੀ ਫੇਰ ਮੇਰੇ ਬੱਚਿਆਂ ਨੂੰ ਬਾਗੀਆਂ ਤਰ੍ਹਾਂ ਗ੍ਰਿਫਤਾਰ ਕਰਕੇ ਲੈ ਕੇ ਜਾਓ, ਕਾਇਰਾਂ ਤਰ੍ਹਾਂ ਨਹੀਂ ਲਾਓ ਕਹਿੰਦੇ ਮਾਂ, ਕਿੱਦਾਂ ਗ੍ਰਿਫਤਾਰ ਕਰੀਏ?
ਜੀ।
ਕਹਿੰਦੀ ਇਹਦੇ ਵਾਸਤੇ ਹੱਥ ਕੜੀਆਂ ਲਿਆਓ, ਹੱਥ ਕੜੀਆਂ। ਮੇਰੇ ਦੋ ਪੋਤਰਿਆਂ ਨੂੰ ਹੱਥ ਕੜੀਆਂ ਲਾਓ, ਮੇਰੇ ਲਾਓ, ਕਿਉਂਕਿ ਮੈਂ ਬਾਗੀ ਨੂੰ ਪੈਦਾ ਕੀਤਾ, ਇਸ ਕਰਕੇ ਮੇਰੇ ਵੀ ਹੱਥ ਕੜੀਆਂ ਲਾਓ।
ਵਾਹ ਜੀ ਵਾਹ।
ਉਹ ਕਹਿੰਦੇ ਮਾਂ, ਤੇਰੇ ਵਾਸਤੇ ਤੇ ਆ ਸਕਦੀ ਹੈ, ਪਰ ਬੱਚਿਆਂ ਵਾਸਤੇ ਹੱਥ ਕੜੀਆਂ ਹੀ ਨਹੀਂ ਬੜੀਆਂ ਛੋਟੀਆਂ ਨੇ। ਇੱਥੋਂ ਤੱਕ ਪੁਰਾਤਨ ਗ੍ਰੰਥਾਂ 'ਚ ਲਿਖਿਆ ਵੀ ਇੱਕ ਇੱਕ ਹੱਥ ਕੜੀ ਦੋਵਾਂ ਬੱਚਿਆਂ ਦੇ ਗੁੱਟਾਂ 'ਤੇ ਆ ਗਈ ਸੀ।
ਤੇ ਬੱਚਿਆਂ ਨੂੰ ਬੋਰੀ ਵਾਲੀਆਂ ਮਿਰਚਾਂ ਵਿੱਚ ਬੰਦ ਕਰਕੇ ਲੈ ਕੇ ਗਏ ਸਨ। ਬੜਾ ਜ਼ੁਲਮ ਢਾਇਆ ਗਿਆ ਬੱਚਿਆਂ ਉੱਤੇ, ਪਰ ਬੱਚਿਆਂ ਨੇ ਈ ਨਾ ਮੰਨੀ। ਇਧਰ ਸੂਬੇਦਾਰ ਵਜ਼ੀਰ ਖਾਨ ਆਫ ਸਰਹੰਦ ਚਮਕੌਰ ਦੀ ਗੜੀ 'ਚ ਬਹੁਤ ਵੱਡੀ ਕਰਾਰੀ ਹਾਰ ਖਾ ਕੇ ਵਾਪਸ ਮੁੜਿਆ ਸੀ, ਅੱਕਿਆ ਪਿਆ ਸੀ। ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਤੇ ਬੱਚੇ ਮੇਰੇ ਪਾਸ ਨੇ। ਇਹ ਬੜਾ ਚਾਅ ਚੜਿਆ। ਠੰਡਾ ਬੁਰਜ਼ ਕਦੇ ਦਰਸ਼ਨ ਕੀਤੇ ਆ? ਮੈਂ ਕਰਕੇ ਆਇਆ ਦਰਸ਼ਨ। ਪਿਆਰਿਓ, ਜਿੱਥੇ ਤੁਸੀਂ ਹੋਰ ਥਾਵਾਂ ਤੇ ਜਾਂਦੇ ਹੋ, ਉੱਥੇ ਆਪਣੇ ਧਾਰਮਿਕ ਥਾਵਾਂ ਤੇ ਵੀ ਜਾਇਆ ਕਰੋ। ਮਾਫ ਕਰਿਓ ਪਿਆਰਿਓ, ਅੱਜ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਨਾ ਸਾਡੀ, ਬੜੇ ਹਨੇਰੇ 'ਚ ਜਾ ਰਹੀ ਹੈ, ਕਿਉਂਕਿ ਅੱਜ ਸੇਵਾ ਦੇ ਨਾਂ ਉੱਤੇ ਸਾਡੇ ਉੱਤੇ ਬੜੀ ਕਾਰ ਸੇਵਾ ਨਾਂ ਤੇ ਬੜੀ ਮਾਰ ਸੇਵਾ ਹੋਈ ਹੈ। ਅੱਜ ਸਾਡੇ ਬੱਚੇ ਸਾਨੂੰ ਪੁੱਛਣਗੇ, ਦਰਬਾਰ ਸਾਹਿਬ ਜਿਹੜਾ 84 ਤੇ ਕਾਂਡ ਹੋਇਆ, ਗੋਲੀਆਂ ਵੱਜੀਆਂ ਤਖਤਾਂ ਨੂੰ, ਉਹ ਗੋਲੀਆਂ ਦੇ ਨਿਸ਼ਾਨ ਕਿੱਥੇ ਆ? ਕਿੱਥੇ ਦਿਖਾਵਾਂਗੇ ਗੋਲੀਆਂ ਦੇ ਨਿਸ਼ਾਨ? ਕਿਉਂਕਿ ਉਹਨਾਂ ਨੇ ਮਾਰਬਲ ਲਾ ਕੇ ਮਿਟਾ ਦਿੱਤੀਆਂ ਨੇ। ਸਾਡੇ ਬੱਚੇ ਪੁੱਛਣਗੇ ਸਰਹੰਦ ਜਾਣਾ ਹੈ, ਉਹ ਸਾਨੂੰ ਨੀਆਂ ਦਿਖਾ ਕੇ ਲੈ ਕੇ ਆਓ ਜਿੱਥੇ ਬੱਚੇ ਗੁਰੂ ਗੋਬਿੰਦ ਸਿੰਘ ਦੇ ਚਿਣੇ ਗਏ ਸੀ, ਕਿਹੜੀ ਦੀਵਾਰ ਅਸੀਂ ਆਪਣੇ ਬੱਚਿਆਂ ਨੂੰ ਦਿਖਾਵਾਂਗੇ? ਸਾਡੇ ਬੱਚੇ ਕਹਿਣਗੇ ਚਮਕੌਰ ਦੀ ਉਹ ਕੱਚੀ ਗੜੀ ਦੇ ਦਰਸ਼ਨ ਕਰਨੇ ਐ, ਜਿੱਥੇ ਗੁਰੂ ਨੇ 10 ਲੱਖ ਦਾ ਮੁਕਾਬਲਾ ਕੀਤਾ, ਉਹ ਕਿੱਥੋਂ ਦਿਖਾਵਾਂਗੇ ਅਸੀਂ? ਅਸੀਂ ਕੁਝ ਨਹੀਂ ਜੇ ਸਾਂਭਿਆ। ਅੱਗੋਂ ਪਿੱਛੋਂ ਤੇ ਨਾ ਜਾਓ ਪਿਆਰਿਓ, ਪਰ ਆਹ ਜਿਹੜੇ ਦਿਨ ਚੱਲਦੇ ਪਏ ਨੇ, ਆਹ ਜਿਹੜੇ ਦਿਨ ਚੱਲਦੇ ਨੇ ਪਿਆਰਿਓ, ਮੈਂ ਵੇਖਿਆ ਅੱਜ ਆਹ ਦਿਨਾਂ ਦੇ ਵਿੱਚ ਨਾ ਪੋਹ ਦੇ ਮਹੀਨੇ, ਦਸੰਬਰ ਦੇ ਮਹੀਨੇ, ਹੋਰ ਤੇ ਸਾਨੂੰ ਮਹੀਨਾ ਲੱਭਦਾ ਹੀ ਨਹੀਂ, ਪਰ ਸਾਨੂੰ ਪੋਹ ਦਾ ਦਸੰਬਰ ਦਾ ਮਹੀਨਾ ਬੜਾ ਲੱਭਦਾ। ਘਰਾਂ ਦੇ ਵਿੱਚ ਪੁੱਤਰਾਂ ਦੇ ਬੈਂਡ ਬਾਜੇ ਵਜਾਏ ਜਾਂਦੇ ਨੇ, ਸਿਹਰੇ ਲਾਏ ਜਾਂਦੇ ਨੇ, ਪਤਾ ਨਹੀਂ ਸਾਡੇ ਕਿਹੋ ਜਿਹੇ ਦਿਲ ਆ ਹੋਏ। ਉਹ ਕਲਗੀਆਂ ਵਾਲੇ ਦੇ ਵੀ ਦਿਲ ਸਨ, ਉਹਨਾਂ ਦਾ ਵੀ ਦਿਲ ਕਰਦਾ ਸੀ ਮੈਂ ਵੀ ਪੁੱਤਰਾਂ ਦੇ ਸਿਹਰੇ ਬੰਨ੍ਹਣਾ ਚਾਹਾਂ ਦੇ। ਉਹਨੇ ਆਪਣੇ ਪੁੱਤਰਾਂ ਦੇ ਸਿਹਰੇ ਤੁਹਾਡੇ ਉੱਤੋਂ ਕੁਰਬਾਨ ਕਰਤੇ। ਉਹ ਤੁਹਾਡੇ ਕੋਲ ਇੱਕ ਮਹੀਨਾ ਨਹੀਂ ਜੇ ਰਹਿ ਹੁੰਦਾ। ਘਰਾਂ 'ਚ ਮਠਿਆਈਆਂ, ਬੈਂਡ ਬਾਜੇ ਵੱਜਦੇ ਨੇ। ਬੜੀ ਸ਼ਰਮ ਦੀ ਗੱਲ ਹੈ ਸਿੱਖ ਕੌਮ ਵਾਸਤੇ। ਆਹ ਦਿਨ ਸਾਡੇ ਵਾਸਤੇ ਕਰਬਲਾ ਦਾ ਦਿਨ ਹੈ, ਕਰਬਲਾ ਦਾ। ਸੱਚੇ ਪਾਤਸ਼ਾਹ ਮਹਾਰਾਜ ਦੇ ਫਰਜ਼ੰਦ ਹੋ ਗਏ ਨੇ ਗ੍ਰਿਫਤਾਰ। ਸੂਬਾ ਕਹਿੰਦਾ ਲਿਆਓ ਮੇਰੇ ਦਰਬਾਰ ਦੇ ਵਿੱਚ। ਪਹਿਲਾ ਦਰਬਾਰ ਲੱਗਾ, ਸਾਰੇ ਮੰਤਰੀ ਸੰਤਰੀ ਬੈਠੇ ਨੇ। ਬੱਚਿਆਂ ਨੇ ਜਾਂਦਿਆਂ ਸਾਰ ਪਤਾ ਕੀ ਆਖਿਆ ਸੀ? ਆਖੋਗਾ ਤੁਸੀਂ ਵੀ। ਜਾਂਦਿਆਂ ਸਾਰ ਦੋਵਾਂ ਭਰਾਵਾਂ ਨੇ ਇੱਕ ਦੂਜੇ ਵੱਲ ਮੁਖੜੇ ਕਰਕੇ ਆਖਿਆ ਸੀ, ਕਹਿੰਦੇ ਵੀਰਾ ਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਬਾ ਸੜ ਕੇ ਸੁਆਹ ਹੋ ਗਿਆ। ਕਹਿੰਦਾ ਤੁਹਾਨੂੰ ਪਤਾ ਨਹੀਂ ਸਲਾਮ ਦਾ ਧਰਮ ਆ ਇੱਥੇ, ਇੱਥੇ ਝੁੱਕ ਕੇ ਸਲਾਮ ਕਰੋ, ਇਹ ਤੁਹਾਡਾ ਆਨੰਦਪੁਰ ਨਹੀਂ ਹੈ ਜਿੱਥੇ ਤੁਹਾਡੀ ਸਲਾਮ, ਤੁਹਾਡੀ ਫਤਿਹ ਪ੍ਰਵਾਨ ਹੋਵੇਗੀ। ਬੱਚੇ ਕਹਿੰਦੇ ਭਾਵੇਂ ਆਨੰਦਪੁਰ ਹੋਵੇ, ਜਿੱਥੇ ਖਾਲਸਾ ਖੜ ਗਿਆ ਉੱਥੇ ਖਾਲਸੇ ਦੀ ਛਾਉਣੀ ਹੈ, ਉੱਥੇ ਖਾਲਸੇ ਦੀ ਫਤਿਹ ਪ੍ਰਵਾਨ ਹੁੰਦੀ ਹੈ। ਸੂਬੇਦਾਰ ਵਜ਼ੀਰ ਖਾਨ ਨੇ ਗੱਲਾਂ ਕੀਤੀਆਂ, ਸਵਾਲ ਕੀਤੇ ਨੇ, ਦੇਖੋ ਪਿਆਰਿਓ, ਵਿਦਵਾਨ ਘਰ ਲਿਖਦਾ ਵੀ ਇੰਨੀ ਠੰਡ ਆ, ਬੱਚਿਆਂ ਦੇ ਜਿਹੜੇ ਗੁਲਾਬਾਂ ਦੇ ਪੱਤੀਆਂ ਵਰਗੇ ਬੁੱਲ ਸਨ ਨਾ ਉਹ ਵੀ ਅੱਜ ਨੀਲੇ ਪੈ ਗਏ ਸਨ, ਨੀਲੇ।
ਜੀ,
ਗੁਰੂ ਕੇ ਬੱਚਿਆਂ ਦੇ ਚਰਨ ਨੀਲੇ ਪੈ ਗਏ ਸਨ। ਸਾਰੀ ਰਾਤ ਮਾਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹਦੀ ਰਹੀ ਸ਼ਲੋਕ, ਨਾਲੇ ਬੱਚਿਆਂ ਨੂੰ ਆਪਣੀ ਬੁੱਢੀ ਛਾਤੀ ਦਾ ਨਿੱਘ ਦੇ ਦੇ ਕੇ ਸਵਾਉਂਦੀ ਰਹੀ। ਕਹਿੰਦੇ ਬੱਚਿਓ, ਤੁਹਾਡਾ ਸਿਰ ਜਾਂਦਾ ਤੇ ਜਾਵੇ, ਪਰ ਤੁਹਾਡਾ ਸਿੱਖੀ ਸਿਦਕ ਨਾ ਪਿਤਾ ਗੁਰੂ ਤੇਗ ਬਹਾਦਰ ਨੂੰ ਯਾਦ ਰੱਖਿਓ, ਵੱਡੇ ਬਾਬੇ ਗੁਰੂ ਅਰਜਨ ਨੂੰ ਯਾਦ ਰੱਖਿਓ।
ਜਾਵੇ।
ਤੁਹਾਡਾ ਪਰਿਵਾਰ ਸ਼ਹੀਦਾਂ ਦਾ ਪਰਿਵਾਰ ਏ। ਜੇ ਉਹਨਾਂ ਨੂੰ ਨਹੀਂ ਯਾਦ ਰੱਖਣਾ ਤੇ ਵੱਡੀ ਬੇਬੇ ਨੂੰ ਯਾਦ ਰੱਖਿਓ, ਵੱਡੀ ਬੇਬੇ ਬੀਬੀ ਭਾਨੀ ਨੂੰ ਯਾਦ ਰੱਖਿਓ ਮਾਂ ਦੀਆਂ ਦੁਆਵਾਂ, ਮਾਂ ਦੀਆਂ ਸਿੱਖਿਆਵਾਂ ਬੱਚੇ ਨੂੰ ਚੋਰ ਬਣਾ ਸਕਦੀਆਂ ਨੇ, ਬੱਚੇ ਨੂੰ ਸਾਧ ਬਣਾ ਸਕਦੀਆਂ ਨੇ, ਬੱਚੇ ਨੂੰ ਸੰਤ ਬਣਾ ਸਕਦੀਆਂ ਨੇ।
ਜੀ।
ਮਾਂ ਦੀਆਂ ਸਿੱਖਿਆਵਾਂ ਬੱਚੇ ਨੂੰ ਜਰਨੈਲ ਬਣਾ ਸਕਦੀਆਂ ਨੇ, ਮਾਂ ਦੀਆਂ ਸਿੱਖਿਆਵਾਂ ਬੱਚੇ ਨੂੰ ਸ਼ਹੀਦ ਬਣਾ ਸਕਦੀਆਂ ਨੇ।
ਵਾਹ ਜੀ ਵਾਹ।
ਤੱਤੀ ਤਵੀ ਤੇ ਸੜਨ ਲਈ ਮੇਰਾ ਹੀ ਬੇਟਾ ਬਹੇਗਾ, ਇਹ ਬੀਬੀ ਭਾਨੀ ਕਹਿੰਦੀ ਪਈ। ਤੱਤੀ ਤਵੀ ਤੇ ਸੜਨ ਲਈ ਮੇਰਾ ਹੀ ਬੇਟਾ ਬਹੇਗਾ, ਮੇਰੇ ਹੀ ਤੇਗ ਬਹਾਦਰ ਕਾ ਜਾਂ ਦਿੱਲੀ ਖੂਨ ਬਹੇਗਾ।
ਵਾਹ।
ਮੇਰਾ ਹੀ ਜੋੜਾ ਚਿੰਨ ਕੇ ਖੂਨੀ ਦੀਵਾਰਾਂ ਦੇ ਵਿੱਚ ਮੇਰਾ ਹੀ ਜੋੜਾ ਚਮਕੌਰ ਜਾ ਢਹੇਗਾ।
ਜੀ,
ਆ ਜੱਗ ਆਬਾਦ ਹੋ ਜਾ, ਮੈਂ ਬਰਬਾਦ ਹੋ ਜਾ, ਇਹੀ ਜੱਗ ਮਾਨੀਏ ਸਫਲ ਹੋਵੇ ਨਾਮ ਪਿਤਾ ਜੀ ਜੋ ਤੁਸਾਂ ਨੇ ਰੱਖਿਆ
ਭਾਨੀਏ।
ਤੇ ਸਤਿਗੁਰੂ ਦੇ ਲਾਲਾਂ ਨੂੰ ਇੱਕ ਗਰੀਬ ਨੇ ਦੁੱਧ ਪਿਲਾਇਆ, ਸਾਨੂੰ ਚੇਤਾ ਹੀ ਨਹੀਂ ਹੁੰਦਾ ਅੱਜ, ਜਿਹਦਾ ਨਾਮ ਹੈ ਭਾਈ ਮੋਤੀ ਰਾਮ, ਸਿੱਖ ਕੌਮ ਦਾ ਮਹਾਨ ਬਾਬਾ। ਸਾਡੇ ਵਰਗੇ ਪ੍ਰਚਾਰਕ ਮਹਿਰਾ ਮਹਿਰਾ ਕਰੀ ਜਾਂਦੇ ਨੇ। ਨਹੀਂ ਪਿਆਰੋ, ਅੱਜ ਸਾਡੇ ਵਾਸਤੇ ਕੇਵਲ ਭਾਈ ਸਾਹਿਬ ਭਾਈ ਮੋਤੀ ਰਾਮ ਜੀ ਆ। ਬੱਚਿਆਂ ਵਾਸਤੇ ਦੁੱਧ ਲੈ ਕੇ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਮਾਤਾ ਮਾਤਾ ਗੁਜਰੀ ਕਹਿੰਦੀ ਵੀ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੈਨੂੰ ਲੋਕੀ ਮੋਤੀ ਰਾਮ ਮਹਿਰੇ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਬੱਚਿਆਂ ਨੇ ਦੁੱਧ ਪੀਤਾ, ਥੋੜੀ ਜਿਹੀ ਅੰਦਰ ਗਰਮੀ ਆਈ। ਮਾਂ ਗੁਜਰੀ ਨੇ ਆਖਿਆ, ਵੇ ਮੋਤੀ ਰਾਮਾ, ਤੂੰ ਪੰਥ ਦਾ ਐਸਾ ਮੋਤੀ ਬਣੇਗਾ ਜਿਹੜੇ ਦੁਨੀਆ ਦੇ ਮੋਤੀ ਨੇ ਉਹਨਾਂ ਦੀ ਤਾਂ ਲੋਕ ਕੀਮਤ ਪਾ ਦੇਣਗੇ, ਉਹ ਤਾਂ ਕਿਸੇ ਕੀਮਤ ਤੇ ਆ ਜਾਣਗੇ, ਪਰ ਮੋਤੀ ਰਾਮਾ ਤੂੰ ਐਸਾ ਮੋਤੀ ਬਣ ਕੇ ਜਾਵੇਂਗਾ, ਦੁਨੀਆ ਦਾ ਕੋਈ ਵੀ ਅਮੀਰ ਬੰਦਾ ਤੇਰੀ ਕੀਮਤ ਨਹੀਂ ਜੇ ਪਾ ਸਕਦਾ, ਐਡਾ ਵੱਡਾ ਮੋਤੀ ਬਣ ਕੇ ਜਾਏਗਾ।
ਵਾਹ ਜੀ ਵਾਹ।
ਚੜਿਆ ਦਿਨ, ਮਾਤਾ ਮੋਤੀ ਰਾਮ ਮਹਿਰਾ ਜਾ ਰਿਹਾ ਸੀ ਘਰ ਨੂੰ। ਇੱਧਰ ਲਾਲ ਗੁਰੂ ਦੇ ਦੂਜੀ ਪੇਸ਼ੀ ਦੇ ਅੰਦਰ ਗਏ ਹੋਏ ਨੇ ਤੇ ਪੇਸ਼ੀ ਹੋਈ ਹੈ ਸਮਾਪਤ, ਤੇ ਮੋਤੀ ਰਾਮ ਮਹਿਰਾ ਆਪਣੇ ਘਰ ਵੱਲ ਨੂੰ ਜਾ ਰਿਹਾ ਤੇ ਮਾਂ ਗੁਜਰੀ ਨੇ ਆਵਾਜ਼ ਮਾਰ ਕੇ ਮੋਤੀ ਮਹਿਰੇ ਦੇ ਆਪਣੇ ਦੋ ਫਰਜ਼ੰਦਾਂ ਦੇ ਬਾਰੇ, ਦੋ ਪੋਤਰਿਆਂ ਦੇ ਬਾਰੇ ਅੱਜ ਕੀ ਕੁਝ ਹੋਇਆ, ਉਹਨਾਂ ਦੀ ਸਰਹੰਦ ਦੇ ਵਿੱਚ ਜੋ ਜੋ ਗੱਲਾਂ ਹੋਈਆਂ ਨੇ, ਮੋਤੀ ਰਾਮ ਮਹਿਰੇ ਦੇ ਕੋਲੋਂ ਆਵਾਜ਼ ਮਾਰ ਕੇ ਬੁਰਚੇ ਖੜਕੇ ਮਾਂ ਗੁਜਰੀ ਜਿਵੇਂ ਪੁੱਛ ਰਹੀ ਹੈ ਉਹਨਾਂ ਸਤਰਾਂ ਨੂੰ, ਬੜੀਆਂ ਦਰਦਨਾਕ ਸਤਰਾਂ ਦਾਸ ਨੇ ਲਿਖੀਆਂ, ਸਰਵਣ ਕਰਿਓ। ਜਿਵੇਂ ਮੋਤੀ ਰਾਮ ਮਹਿਰੇ ਕੋਲੋਂ ਮਾਂ ਗੁਜਰੀ ਆਪਣੇ ਦੋ ਫਰਜ਼ੰਦਾਂ, ਦੋ ਪੋਤਰਿਆਂ ਦਾ ਹਾਲ ਪੁੱਛ ਰਹੀ ਹੈ, ਉਹਨਾਂ ਸਤਰਾਂ ਨੂੰ ਢਾਡੀ ਜੱਥਾ ਮਹਿਰਮ ਦਾ ਇਉਂ ਕਹਿੰਦਾ।